ਅੱਜ ਵੀ ਉਹਨਾਂ ਨੇ ਸਿਰਫ ਤੇ ਸਿਰਫ ਉਹੀ ਸ਼ਿਕਾਇਤਬਾਜ਼ੀ ਜਿਹੜੀ ਕਰਦੇ, ਉਹੀ ਕਰਦੇ। ਕੰਮ ਦੀ ਗੱਲ ਅੱਜ ਵੀ ਜਿਹੜੀ ਮੰਤਰੀ ਨਾਲ ਕੀਤੀ ਹੈ, ਉਹ ਅਸੀਂ ਉਹ ਕੀਤੀ ਹੈ।
ਪ੍ਰਧਾਨ ਜੀ ਨੇ ਕਿਹੜੇ ਵਿਕਾਸ ਕਾਰਜ ਪਾਏ ਇਹਦੇ ਵਿੱਚ ਜਿਹੜੇ ਸ਼ਹਿਰ ਦੇ ਫੇਵਰ 'ਚ ਹੋਣ?
ਅੱਜ ਵੀ ਮੈਂ ਇਸ ਏਜੰਡੇ 'ਚ ਦੱਸ ਸਕਦਾ ਤੁਹਾਨੂੰ, 12 ਨੰਬਰ ਵਾਰਡ ਦੇ ਸਭ ਤੋਂ ਵੱਧ ਰੌਲਾ ਉਹ ਪਾਉਂਦਾ, 12 ਨੰਬਰ ਵਾਲਾ ਪਾਉਂਦਾ, 69 ਲੱਖ, 69 ਲੱਖ 38 ਹਜ਼ਾਰ ਦੇ, 70 ਲੱਖ ਦੇ ਤਕਰੀਬਨ ਕੰਮ ਉਹਦੇ ਨੇ।
ਜਿਹੜੇ ਮਤੇ ਆ, ਸਿਰਫ ਇੱਕ ਚਿੱਟਾ ਕਾਗਜ਼ ਲੈ ਕੇ ਆ ਜਾਣਾ, ਇਹ ਕੰਮ ਹੋ ਨਹੀਂ ਜਾਂਦਾ। 70 ਲੱਖ ਦੇ ਮੈਨੂੰ ਇੱਕ ਵੀ ਕੰਮ ਨਾਲ ਚੱਲੇ ਮੇਰੇ ਪ੍ਰਧਾਨ ਜੀ, ਮੈਨੂੰ ਦੱਸ ਦੇਵੇ ਵੀ ਭਾਈ ਖੁਸ਼ਵੀਰ, ਆਹ ਬੰਦਾ, ਆਹ ਗਲੀ ਹੈ, ਜੇ ਉਹਨਾਂ ਨੇ ਮੇਰੇ ਵਾਰਡ ਦਾ ਕੰਮ ਹੋਇਆ, ਮੈਂ ਰੁਕੂੰਗਾ ਨਹੀਂ। ਮੈਨੂੰ ਤਾਂ
ਇਹ ਖੇਡ ਹੈ, ਇਹ ਖੇਡ ਥੋੜ੍ਹੀ ਹੈ ਯਾਰ, ਇੱਥੇ ਚੁਣ ਕੇ ਆਉਣ ਲਈ ਬਹੁਤ ਔਖਾ ਏ। ਐਦਾਂ ਹਰਾ ਪੈਨ ਜਾਣ ਲੱਗਿਆ।
ਸਰ, ਜਿਹੜੀ ਕੁਰਸੀ ਹੈ, ਇਹ ਪਬਲਿਕ ਨਹੀਂ ਦਿੰਦੀ ਪ੍ਰਧਾਨ ਨੂੰ ਕੁਰਸੀ, MC ਹੀ ਦਿੰਦੇ ਆ। ਜਿਹਦੇ ਕੋਲ ਪਾਵਰ ਹੁੰਦੀ, ਪਾਵਰਫੁਲ ਹੁੰਦਾ। ਜ਼ਰੂਰੀ ਨਹੀਂ ਹੈ ਵੀ ਕੋਈ ਇਹ ਕਿਆ ਹੋਇਆ ਵੀ ਸਰਮਾਏਦਾਰ, ਪੈਸੇ ਵਾਲੇ, ਪਾਵਰਫੁਲ ਬੰਦੇ ਹੀ ਕੁਰਸੀਆਂ ਤੇ ਬੈਠਣਾ ਜਾਣਦੇ। ਇੱਕ ਗਰੀਬ
ਉਹ 17 ਬੰਦਿਆਂ ਨਾਲ ਪਹਿਲਾਂ ਸਤਿ ਸ੍ਰੀ ਅਕਾਲ ਤਾਂ ਕਰੇ ਉਹ। ਹਾਊਸ ਦੇ 17 ਮੈਂਬਰ ਨੇ, 17 ਮੈਂਬਰਾਂ ਨਾਲ ਉਹਦੀ ਸਤਿ ਸ੍ਰੀ ਅਕਾਲ ਤਾਂ ਹੋਵੇ। ਅੱਧੇ ਹਾਊਸ ਨਾਲ ਤਾਂ ਬੋਲਦਾ ਨਹੀਂ ਉਹ, ਕਿਵੇਂ ਚੱਲ ਜੂਗਾ ਉਹ ਯਾਰ?
ਮੈਂ ਤਾਂ ਇਹੀ ਕਹੂੰਗਾ ਜੀ, ਪ੍ਰਧਾਨ ਜੀ ਬਹੁਤ ਸਿਆਣੇ ਆ, ਜਿਹੜੇ ਕਿ ਪਹਿਲਾਂ ਆਪਣੀ ਮੰਜੇ ਥੱਲੇ ਲਾਠੀ ਫੇਰੇ ਪਹਿਲਾਂ, ਵੀ ਉਹਨਾਂ ਨੂੰ ਕਿੰਨੀ ਕੁ ਸਤਿ ਸ੍ਰੀ ਅਕਾਲ ਬੁਲਾਉਣੀ ਆਉਂਦੀ ਹੈ।
ਹੁਣ ਫਿਰ ਬੈਠਣਾ, ਚੁਣ ਕੇ ਆਉਣਾ ਬਹੁਤ ਔਖਾ, ਐਡਾ ਸੌਖਾ ਨਹੀਂ ਹੈਗਾ। ਇੱਕ ਐਡੀ ਵੱਡੀ ਜ਼ਿੰਮੇਵਾਰੀ ਹੈ ਸ਼ਹਿਰ ਨੇ ਦਿੱਤੀ ਹੋਈ, ਇਹ ਹਰ ਬੰਦਾ ਇੰਨਾ ਠੀਕ ਹੈ।
ਮੋਹਾਲੀ ਜ਼ਿਲ੍ਹੇ ਦਾ ਮੇਨ ਕਸਬਾ ਹੈ ਕੁਰਾਲੀ, ਜਿੱਥੇ ਕਿ ਹਮੇਸ਼ਾ ਵਿਕਾਸ ਕਾਰਜਾਂ ਨੂੰ ਲੈ ਕੇ ਸਿਆਸਤ ਭਖੀ ਰਹਿੰਦੀ ਹੈ। ਤਾਂ ਇਸ ਨੂੰ ਲੈ ਕੇ ਇੱਕ ਪਾਸੇ ਨਗਰ ਕੌਂਸਲ ਪ੍ਰਧਾਨ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਤੇ ਨਾਲ ਲੋਕਾਂ ਦੇ ਚੁਣੇ ਹੋਏ MC ਸਾਹਿਬਾਨ ਹਮੇਸ਼ਾ ਇਹ ਇਲਜ਼ਾਮ ਪ੍ਰਧਾਨ ਦੇ ਉੱਤੇ ਲਾਉਂਦੇ ਨੇ ਕਿ ਸਾਡੇ ਵਿਕਾਸ ਕਾਰਜ ਨਹੀਂ ਹੋ ਰਹੇ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ MC ਸਾਹਿਬਾਨ ਨੇ, ਜੋ ਕਿ ਲੋਕਾਂ ਵੱਲੋਂ ਚੁਣੇ ਗਏ ਨੇ, ਆਪਣੇ ਆਪਣੇ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜੇ ਅੱਜ ਮੀਟਿੰਗ ਵਿੱਚ ਸ਼ਾਮਲ ਹੋਏ ਸੀ, ਕਾਫੀ ਜਿਹੜੇ ਦੱਸਿਆ ਜਾ ਰਿਹਾ ਕਿ ਮਤੇ ਪਾਸ ਹੋਏ ਨੇ, 10 ਕਰੋੜ ਰੁਪਏ ਦੇ ਪ੍ਰੋਜੈਕਟ ਪਾਸ ਹੋਏ ਨੇ। ਤਾਂ ਓਕੇ ਜੀ, ਜਿਹੜਾ ਅੱਜ ਮੀਟਿੰਗ ਹੋਈ ਹੈ, ਪ੍ਰਧਾਨ ਜੀ ਕਹਿ ਰਹੇ ਕਿ 10 ਕਰੋੜ ਰੁਪਏ ਦੇ ਕੰਮਾਂ ਤੇ ਸਹਿਮਤੀ ਦਿੱਤੀ ਹੈ ਕਿ ਹੁਣ ਪਿੰਡ ਜਿਹੜਾ ਕੁਰਾਲੀ ਸ਼ਹਿਰ ਦਾ ਵਿਕਾਸ ਹੋਏਗਾ ਪੂਰਾ ਉੱਚ ਪੱਧਰ ਤੇ।
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਅੱਜ ਪ੍ਰੈਸ ਨੂੰ ਆ ਕੇ ਸਾਡਾ ਸਾਰਾ ਅੱਖੀਂ ਡਿੱਠਾ ਹਾਲ ਹਾਊਸ ਦਾ ਦੇਖਿਆ ਜੀ। ਅਸੀਂ ਤਾਂ ਜਿਹੜੇ ਕੌਂਸਲਰ ਬਣਦੇ ਹਾਂ ਜੀ, ਅਸੀਂ ਤਾਂ ਇਹ ਗੱਲ ਸੋਚ ਕੇ ਆਉਂਦੇ ਹਾਂ ਕਿ ਸਾਡੇ ਸ਼ਹਿਰ ਦਾ ਵੱਧ ਤੋਂ ਵੱਧ ਵਿਕਾਸ ਹੋਵੇ। ਕਿਉਂਕਿ ਇੱਕ ਹਾਊਸ ਇਹ ਹੁੰਦਾ ਜਿੱਥੇ ਅਸੀਂ ਸਾਡੇ ਸ਼ਹਿਰ ਦੀ ਪੰਚਾਇਤ 17 ਮੈਂਬਰ ਬੈਠ ਕੇ ਫੈਸਲਾ ਲੈਂਦੇ ਕਿ ਸ਼ਹਿਰ ਦਾ ਕੋਈ ਵਧੀਆ ਕੰਮ ਹੋਵੇ, ਪ੍ਰੋਗਰੈਸ ਹੋਵੇ। ਪਰ ਜਿੱਥੇ ਇੱਕ ਪ੍ਰਧਾਨ ਜੀ ਦੀ ਚੇਅਰ ਹੁੰਦੀ ਆ, ਉਹ ਚੇਅਰ ਦੇ ਨਾਲ ਹੀ ਸਾਰੇ ਫੈਸਲੇ ਮੰਨੇ ਜਾਂਦੇ ਆ। ਤੇ ਅਸੀਂ ਥੋੜ੍ਹਾ ਜਿਹਾ ਇਹ ਮਹਿਸੂਸ ਕੀਤਾ ਕਿ ਤਕਰੀਬਨ 3.5 ਸਾਲਾਂ ਦਾ ਅਰਸਾ ਹੋ ਗਿਆ ਜੀ, ਕਿ ਇਸ ਅਰਸੇ ਦੌਰਾਨ ਜੋ ਸ਼ਹਿਰ ਦੇ ਵਿਕਾਸ, ਸਾਡਾ ਸ਼ਹਿਰ ਵਿਕਾਸ ਪੱਖੋਂ ਬਹੁਤ ਪਿੱਛੇ ਰਹਿ ਗਿਆ ਜੀ। ਔਰ ਜਿਹੜੇ ਤੁਸੀਂ ਗੱਲ ਕੀਤੀ ਹੈ ਏਜੰਡੇ ਦੇ ਵਿੱਚ 10.5 ਕਰੋੜ ਦੇ ਜਾਂ 10 ਕਰੋੜ ਦੇ ਕੰਮ, ਇਹੋ ਜਿਹੇ ਏਜੰਡੇ ਪਹਿਲਾਂ ਬਹੁਤ ਬਣੇ ਜੀ। ਅੱਛਾ। ਅੱਜ ਵੀ ਵੀਰ ਜੀ 3.5 ਕਰੋੜ ਜਾਂ 4 ਕਰੋੜ ਦੇ ਕਰੀਬ ਪਿਛਲੇ ਐਸਟੀਮੇਟ ਪਾਸ ਹੋਏ ਵੇ।
ਟੈਂਡਰ ਲਾਉਣੇ ਬਾਕੀ ਆ ਔਰ ਪ੍ਰਧਾਨ ਜੀ ਵੱਲੋਂ ਅੱਜ ਵੀ ਸਾਡੇ ਸ਼ਹਿਰ ਦਾ ਕੰਮ ਨਹੀਂ ਕਰਾਇਆ ਜਾ ਰਿਹਾ। ਹਾਲਾਂਕਿ ਸ਼ਹਿਰ ਦੇ ਕੋਲ, ਸਾਡੇ ਨਗਰ ਕੌਂਸਲ ਦੇ ਕੋਲ 4.5 ਕਰੋੜ ਰੁਪਏ ਦੇ ਕਰੀਬ ਕੈਸ਼ ਪਿਆ ਜੀ।
ਅੱਛਾ।
ਹਾਂਜੀ।
ਅੱਛਾ, ਪ੍ਰਧਾਨ ਜੀ ਵੱਲੋਂ ਦੱਸਿਆ ਗਿਆ ਕਿ ਇਸ ਮੀਟਿੰਗ ਨੂੰ ਰੋਕਣ ਵਾਸਤੇ ਬਹੁਤ ਕੋਸ਼ਿਸ਼ਾਂ ਕੀਤੀਆਂ ਦੂਜੀ ਪਾਰਟੀ ਵੱਲੋਂ, ਕਹਿੰਦੇ ਕਿ ਬਾਰ-ਬਾਰ ਕਈ ਤਰ੍ਹਾਂ ਦੇ ਦਬਾਅ ਬਣਾਏ ਗਏ।
ਨਹੀਂ, ਇਹਦੇ ਵਿੱਚ ਰੋਕਣੇ ਵਾਲਾ ਪ੍ਰਧਾਨ ਜੀ ਕਿਹੜੇ ਹਿਸਾਬ ਨਾਲ ਗੱਲ ਕਰਦੇ ਆ ਕਿ ਰੋਕਣੇ, ਕੌਣ ਰੋਕ ਸਕਦਾ ਹੈ ਜੀ? ਜਦ ਪ੍ਰਧਾਨ ਜੀ ਨੇ ਇੱਕ ਆਪਣੇ, ਪ੍ਰਧਾਨ ਇੱਕ ਬਹੁਤ ਵੱਡੀ ਚੇਅਰ ਹੁੰਦੀ ਆ। ਇਹ ਜਿਹੜਾ ਦੇਖੋ ਨਾ, ਆਹ ਜਿਹੜਾ ਏਜੰਡਾ ਵੀ ਲਿਖਿਆ ਹੋਇਆ ਕਿ ਪ੍ਰਧਾਨ ਜੀ ਦੀ ਆਗਿਆ ਨਾਲ, ਪ੍ਰਧਾਨ ਜੀ ਦੇ ਹੀ ਫਰਮਾਨ ਜਾਰੀ ਆ। ਉਹਨਾਂ ਨੇ ਫਰਮਾਨ ਜਾਰੀ ਕਰਿਆ, ਏਜੰਡੇ ਆਏ, ਅਸੀਂ ਹਾਊਸ 'ਚ ਹਾਜ਼ਰ ਹੋ ਗਏ ਜੀ। ਰੋਕ ਕੌਣ ਦਊਗਾ ਜੀ? ਈਵਨ ਇੱਕ ਸਾਡੇ ਜਿਹੜੇ ਹਲਕੇ ਦੇ MLA ਹੁੰਦੇ ਆ, ਉਹ ਵੀ ਸਾਡੇ ਹਾਊਸ ਦਾ ਮੈਂਬਰ ਹੁੰਦੇ ਆ। ਸਾਡੇ ਮੈਡਮ ਅਨਮੋਲ ਗਗਨ ਮਾਨ ਜੀ, ਮੰਤਰੀ ਸਾਹਿਬ, ਉਹ ਖੁਦ ਆ ਕੇ ਮੀਟਿੰਗ 'ਚ ਹਾਜ਼ਰ ਹੋਏ। ਕਿਹਨੇ ਰੋਕੀ ਹੈ ਜੀ? ਇਹ ਬਿਲਕੁਲ ਬੇਬੁਨਿਆਦ ਗੱਲ ਆ। ਪ੍ਰਧਾਨ ਜੀ ਸਿਰਫ ਆਪਣੇ ਸਿਰੋਂ ਇਹ ਬੋਝ ਲਾਹ ਰਹੇ ਆ ਕਿ ਮੈਂ ਸ਼ਹਿਰ ਨੂੰ ਇਹ ਦਿਖਾਵਾਂ ਕਿ ਮੈਂ ਆਪ ਤਾਂ ਕੁਛ ਕਰ ਨਹੀਂ ਸਕਦਾ, ਪਰ ਮੈਂ ਲੋਕਾਂ ਨੂੰ ਇਹ ਵੀ ਇੱਕ ਦਿਖਾਉਣ ਦੀ ਕੋਸ਼ਿਸ਼ ਕਰਾਂ ਕਿ ਮੈਂ ਕੰਮ ਬਹੁਤ ਕਰ ਰਿਹਾ। ਕੰਮ ਦੀ ਰਿਪੋਰਟ ਜ਼ੀਰੋ।
2-3 ਘੰਟੇ ਦੀ ਮੀਟਿੰਗ ਹੋਈ ਹੈ।
ਹਾਂਜੀ।
ਕਹਿੰਦਾ ਮੀਟਿੰਗ ਦੇ ਵਿੱਚ ਜਿੰਨੇ ਵੀ MC ਤੁਸੀਂ ਖੜ੍ਹੇ ਹੋ, ਕਹਿੰਦੇ ਇਹਨਾਂ ਨੇ ਵਿਕਾਸ ਕਾਰਜਾਂ ਦੇ ਕੰਮ ਘੱਟ ਗੱਲ ਕੀਤੀ ਹੈ, ਸ਼ਿਕਾਇਤਾਂ ਵੱਧ ਲਾਈਆਂ, ਕਹਿੰਦਾ ਮੰਤਰੀ ਨੂੰ ਭਗਵੰਤ ਕੋਲ।
ਹਾਂਜੀ। ਪ੍ਰਧਾਨ ਜੀ ਨੇ ਕਿਹੜੇ ਵਿਕਾਸ ਕਾਰਜ ਪਾਏ ਇਹਦੇ ਵਿੱਚ ਜਿਹੜੇ ਸ਼ਹਿਰ ਦੇ ਫੇਵਰ 'ਚ ਹੋਣ? ਇੱਥੇ ਅੱਜ ਇੱਕ ਸਾਲ ਹੋ ਗਿਆ, ਪਿਛਲੇ ਸਾਲ ਪਾਣੀ ਆਇਆ ਸੀ ਸ਼ਹਿਰ ਦੇ ਵਿੱਚ, ਲੋਕ ਕਿੰਨਾ ਬੁਰੀ ਤਰ੍ਹਾਂ ਪੀੜਤ ਹੋਏ। ਉਸ ਟਾਈਮ ਦਾ ਪ੍ਰਧਾਨ ਜੀ ਘਰ ਤੇ ਬਾਹਰ ਵੀ ਨਹੀਂ ਸੀ ਨਿਕਲੇ, ਜਿੰਨਾ ਲੋਕਾਂ ਦਾ ਹਾਲ ਮਾੜਾ ਹੋਇਆ ਜੀ। ਔਰ ਪ੍ਰਧਾਨ ਜੀ ਕਿਸ ਹਿਸਾਬ ਨਾਲ ਕਹਿੰਦੇ ਕਿ ਅਸੀਂ ਵਿਕਾਸ ਕਾਰਜਾਂ 'ਚ ਅੜਿੱਕਾ ਹੈ ਜੀ? ਪ੍ਰਧਾਨ ਜੀ ਨੂੰ ਇਹ ਪੁੱਛੋ ਜੀ ਕਿ ਜਿਹੜੇ ਕੋਈ ਇਹਨਾਂ ਨੇ ਇੱਕ ਸਾਲ ਦੇ ਵਿੱਚ ਹੜ੍ਹਾਂ ਦੇ ਬਾਰੇ ਕੋਈ ਨਾਲਾ ਕੋਈ ਨਵਾਂ ਬਣਾਇਆ, ਕੋਈ ਪਾਈਪ ਨਵਾਂ ਪਾਇਆ? ਇਹਨਾਂ ਨੂੰ ਪੁੱਛੋ ਜੀ ਕਿ ਜਿੱਥੇ ਪਾਣੀ 'ਚ ਰੁਕਾਵਟ ਆ ਰਹੀ ਹੈ ਬਰਸਾਤੀ ਪਾਣੀ ਦੀ, ਉਹਦਾ ਹੱਲ ਕੱਢਿਆ? ਕਿਹੜੇ ਹਿਸਾਬ, ਕਦੇ ਇੱਕ ਮੀਟਿੰਗ ਕਰੀ ਕਿ ਸ਼ਹਿਰ ਦਾ ਇਹ ਮਸਲਾ ਹੈ, ਪਾਣੀਆਂ ਦਾ ਮਸਲਾ, ਬਰਸਾਤੀ ਪਾਣੀ ਦੀ ਨਿਕਾਸੀ ਦਾ ਮਸਲਾ, ਕਦੇ ਇੱਕ ਮੀਟਿੰਗ ਕਰੀ ਇਹਦੇ ਬਾਰੇ? ਅੱਜ ਕਿਹੜੇ ਮੂੰਹ ਨਾਲ ਕਹਿੰਦੇ ਆ ਜੀ ਕਿ ਅਸੀਂ ਅੜਿੱਕਾ? ਹਾਊਸ ਦੀ ਮੀਟਿੰਗ ਜਦ ਪ੍ਰਧਾਨ ਜੀ ਅੱਜ ਸੱਦ ਸਕਦੇ ਆ, ਤਾਂ ਇਹ 6-6 ਮਹੀਨੇ ਮੀਟਿੰਗਾਂ ਕਿਉਂ ਨਹੀਂ ਕਰਦੇ ਜੀ?
ਉਹ ਕਹਿੰਦੇ ਉਹ ਤਾਂ ਜਿੰਨੇ ਵੀ ਬੰਦੇ ਸੀ ਸ਼ਿਕਾਇਤਾਂ ਲਾਣੇ ਵਾਲੇ, ਕਹਿੰਦੇ ਉਹ ਤਾਂ ਉਹ ਕੰਮ ਹੋਇਆ ਹੋਇਆ ਜਿਵੇਂ ਸਕੂਲ ਦੇ ਵਿੱਚ ਇੱਕ ਬੱਚਾ ਨਹੀਂ ਹੁੰਦਾ ਕਿ ਬਾਰ-ਬਾਰ ਕਹਿੰਦਾ ਪੜ੍ਹਨਾ ਆਪ ਹੈ ਨਹੀਂ, ਕਿ ਸ਼ਿਕਾਇਤਾਂ ਲਾਈ ਜਾਣੀਆਂ ਅੱਗੇ ਜਾ ਕੇ ਟੀਚਰ ਨੂੰ ਕਿ ਉਹ ਇਹ ਕਰਦਾ, ਕਿ ਉਹ ਇਹ ਕਰਦਾ, ਕਿ ਉਹ ਕਰਦਾ। ਇਹੀ ਕੰਮ ਹੈ ਕਿ ਇਹਨਾਂ ਦਾ ਹੋਰ ਕੰਮ ਕੋਈ ਨਹੀਂ।
ਪ੍ਰਧਾਨ ਜੀ ਬਹੁਤ ਸਿਆਣੇ ਆ। ਉਹ ਅਸਲ ਦੇ ਵਿੱਚ ਨਾ ਇੱਕ ਜਿਹੜੀ ਕੌਂਸਲਰ ਦੀ ਕੁਰਸੀ ਹੈ, ਜਿਹੜੀ ਉਹਨਾਂ ਕੋਲ ਇੱਕ ਕੌਂਸਲਰ ਹੈ ਵਾਰਡ ਨੰਬਰ 8 ਦੇ, ਉਹਨਾਂ ਨੂੰ ਨਾ ਸ਼ਹਿਰ ਕੋਈ ਸ਼ਹਿਰ ਲੱਗਦਾ ਹੀ ਨਹੀਂ, ਉਹ ਬਹੁਤ ਉੱਚੀ ਰੇਂਜ ਵਿੱਚ ਉੱਪਰਲੀਆਂ ਉੱਪਰ ਉਡਾਰੀਆਂ ਮਾਰ ਰਹੇ ਹੈ ਜੀ ਉਹ।
ਪ੍ਰਧਾਨ ਜੀ ਉੱਪਰ ਚਲੇ ਗਏ।
ਹਾਂਜੀ।
ਵਧੀਆ ਤਰੀਕੇ ਨਾਲ।
ਹਾਂਜੀ, ਉੱਪਰ ਉਡਾਰੀਆਂ ਦੀ ਸੋਚ ਰੱਖਦੇ ਹਾਂਜੀ, ਹਾਂਜੀ।
ਸੋਚ ਰੱਖਦੇ ਆ। ਅੱਛਾ ਖੁਸ਼ਬੀਰ ਜੀ, ਤੁਸੀਂ ਤਾਂ ਵਿਰੋਧ 'ਚੋਂ ਕਿ ਹੱਕ 'ਚ ਜਿਹੜੇ ਮਤੇ ਪਾਸ ਹੋਏ?
ਦੇਖੋ, ਅਸੀਂ ਮਤਿਆਂ ਦੇ ਵਿਰੋਧ 'ਚ ਵੀ ਨਹੀਂ ਹੈ, ਹੱਕ 'ਚ ਵੀ ਨਹੀਂ ਹੈ। ਜਿਹੜੇ ਮਤੇ ਹੈ, ਸਿਰਫ ਇੱਕ ਚਿੱਟਾ ਕਾਗਜ਼ ਲੈ ਕੇ ਆ ਜਾਣਾ, ਇਹ ਕੰਮ ਹੋ ਨਹੀਂ ਜਾਂਦੇ।
70 ਲੱਖ ਰੁਪਏ ਦਾ ਕਹਿੰਦੇ ਤੁਹਾਡੇ ਵਿਕਾਸ ਕਾਰਜ ਹੋਣਾ ਹੈ ਵਾਰਡ ਦੇ, 12 ਨੰਬਰ ਵਾਰਡ ਦੇ।
ਮੈਨੂੰ 70 ਲੱਖ ਦੇ ਮੈਨੂੰ ਇੱਕ ਵੀ ਕੰਮ ਨਾਲ ਚੱਲੇ ਮੇਰੇ ਪ੍ਰਧਾਨ ਜੀ, ਮੈਨੂੰ ਦੱਸ ਦੇਵੇ ਵੀ ਭਾਈ ਖੁਸ਼ਵੀਰ ਆਹ ਬੰਦਾ ਆਹ ਗਲੀ ਹੈ, ਜੇ ਉਹਨਾਂ ਨੇ ਮੇਰੇ ਵਾਰਡ ਦਾ ਕੰਮ ਹੋਇਆ ਮੈਂ ਰੋਕੂੰਗਾ ਨਹੀਂ। ਮੈਨੂੰ ਤਾਂ ਕੰਮ ਹੀ ਨਹੀਂ ਪਤਾ।
ਕਹਿੰਦਾ ਖੁਸ਼ਬੀਰ ਜੀ ਦੀ ਸੋਚ ਹੁੰਦੀ ਨਾ ਆਪਣੇ ਵਾਰਡ ਦੇ ਕੰਮ ਕਰਾਉਣ ਦੀ, ਕਹਿੰਦਾ ਮੇਰੇ ਕੋਲ ਇੱਕ ਵਾਰੀ ਵੀ ਨਹੀਂ ਆਇਆ, ਇੱਕ ਵਾਰੀ ਵੀ ਗੱਲ ਨਹੀਂ ਕਰੀ ਆਣ ਕੇ ਭਾਈ ਮੇਰਾ ਇਹ ਕੰਮ ਹੋਣਾ। ਕਦੇ ਮਿਲੇ ਨਹੀਂ ਤੁਸੀਂ ਪ੍ਰਧਾਨ ਜੀ ਨੂੰ?
ਦੇਖੋ, ਪ੍ਰਧਾਨ ਜੀ ਨੂੰ ਤਾਂ ਤਾਂ ਮਿਲੇ ਨਾ ਜੇ ਉਹ ਇੱਥੇ ਮਿਲੇ।
ਤੇ ਮਿਲਦੇ ਨਹੀਂ?
ਨਾ, ਮੈਨੂੰ ਤਾਂ ਅੱਜ ਤੱਕ ਮਿਲੇ ਨਹੀਂ ਜੀ। ਜਦੋਂ ਵੀ ਨਹੀਂ, ਮੀਟਿੰਗ ਨਹੀਂ ਰੱਖਦੇ ਉਹ 8-8 ਮਹੀਨੇ ਤਾਂ ਉਹਨਾਂ ਕੋਲ ਮੀਟਿੰਗ ਰੱਖਣ ਦਾ ਟਾਈਮ ਨਹੀਂ, ਸਾਨੂੰ ਮਿਲਣ ਦਾ ਟਾਈਮ ਹੋਊਗਾ ਜੀ।
ਮੀਟਿੰਗ ਨਹੀਂ ਮਿਲ ਗਿਆ ਜੀ।
ਪਹਿਲੀ ਮੀਟਿੰਗ 8 ਮਹੀਨੇ ਬਾਅਦ ਹੋਈ, ਦੂਜੀ 4 ਮਹੀਨੇ 18 ਦਿਨ ਬਾਅਦ ਹੋਈ। ਜਿਨ੍ਹਾਂ ਨੂੰ ਸ਼ਹਿਰ ਨੂੰ ਮਿਲਣ ਦਾ ਟਾਈਮ ਨਹੀਂ, ਕੋਈ ਛੋਟੇ ਜਿਹੇ ਕੌਂਸਲ ਨੂੰ ਕੀ ਮਿਲੂਗੀ?
ਇਹ ਤੁਸੀਂ ਗੱਲ ਇੱਕ ਹੋਰ ਵੀ ਰੱਖੀ ਸੀ, ਕਹਿੰਦਾ ਕਿ ਇੱਕ ਦਿਨ ਵਾਸਤੇ ਮੈਨੂੰ ਬਣਾਓ ਪ੍ਰਧਾਨ, ਫਿਰ ਦੇਖੋ ਕਹਿੰਦਾ ਕੁਰਾਲੀ ਦਾ ਵਿਕਾਸ। ਉਹ ਕਹਿੰਦਾ ਕੋਈ ਖਾਲਾ ਜੀ ਦਾ ਵਾੜਾ ਪ੍ਰਧਾਨ ਬਣਨਾ ਇਸ ਤਰ੍ਹਾਂ, ਕਹਿੰਦਾ ਬਹੁਤ ਮਿਹਨਤਾਂ ਕਰਨੀ ਪੈਂਦੀਆਂ ਇਸ ਕੁਰਸੀ ਵਾਸਤੇ ਆਉਣ ਵਾਸਤੇ।
ਸਰ, ਜਿਹੜੀ ਕੁਰਸੀ ਹੈ ਇਹ ਪਬਲਿਕ ਨਹੀਂ ਦਿੰਦੀ ਪ੍ਰਧਾਨ ਨੂੰ ਕੁਰਸੀ, MC ਹੀ ਦਿੰਦੇ ਆ। ਜਿਹਦੇ ਕੋਲ ਪਾਵਰ ਹੁੰਦੀ, ਪਾਵਰਫੁਲ ਹੁੰਦਾ। ਜ਼ਰੂਰੀ ਨਹੀਂ ਹੈ ਵੀ ਕੋਈ ਇਹ ਕਿਆ ਹੋਇਆ ਵੀ ਸਰਮਾਏਦਾਰ, ਪੈਸੇ ਵਾਲੇ, ਪਾਵਰਫੁਲ ਬੰਦੇ ਹੀ ਕੁਰਸੀਆਂ 'ਤੇ ਬੈਠਣਾ ਜਾਣਦੇ। ਇੱਕ ਗਰੀਬ ਘਰ ਚੋਂ ਟੈਕਸੀ ਡਰਾਈਵਰ ਉਹ ਨਹੀਂ ਕੁਰਸੀ 'ਤੇ ਬੈਠ ਸਕਦਾ ਜਾ ਕੇ। ਜੇ ਮੈਨੂੰ, ਮੈਂ ਨਹੀਂ ਕਹਿੰਦਾ ਮੈਨੂੰ ਕੁਰਸੀ ਦਿਓ, ਮੈਂ ਕਹਿ ਰਿਹਾ ਏ ਵੀ ਮੈਨੇਜਮੈਂਟ ਕਰਨੀ ਆਉਣੀ ਚਾਹੀਦੀ ਹੈ ਜੀ, ਉਹ ਆਉਂਦੀ ਨਹੀਂ ਕਿਸੇ ਨੂੰ ਵੀ। ਮੈਨੇਜਮੈਂਟ ਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ AC ਚੋਂ ਘਰੋਂ ਨਿਕਲੇ, ਗੱਡੀ 'ਚ AC 'ਚ ਬੈਠੇ, AC 'ਚ ਉਤਰੇ, ਉਰੇ ਦਫ਼ਤਰ ਦੇ ਵਿੱਚ ਵੀ AC ਹੈ, ਇੱਥੇ ਬੈਠ ਕੇ ਹਰੇ ਪੈਨ ਕੇ ਫਰਮਾਨ ਜਾਰੀ ਕਰਤੇ ਤੁਸੀਂ। ਪ੍ਰਧਾਨਗੀ ਦਾ ਮਤਲਬ ਹੁੰਦਾ ਘਰ ਘਰ ਜਾਓ, ਸ਼ਹਿਰ ਹੈ, ਸ਼ਹਿਰ ਇੱਕ ਪਰਿਵਾਰ ਹੁੰਦਾ, ਪ੍ਰਧਾਨ ਉਹਦਾ ਮੁਖੀਆ ਹੈ, ਪ੍ਰਧਾਨ ਦਾ ਪਰਿਵਾਰ ਹੈ, ਇੱਦਾਂ ਹੀ MC ਦਾ ਵਾਰਡ ਪਰਿਵਾਰ ਹੁੰਦਾ ਹੈ। ਸਾਡੀ ਜਿਹੜੀ ਡਿਊਟੀ ਹੈ ਲੋਕਾਂ ਨੇ ਲਗਾਈ ਹੈ, ਸਾਨੂੰ ਇਹ ਘਰਾਂ ਬੈਠਣਿਆਂ ਏਸੀਆਂ ਦੇ ਵਿੱਚ ਬੈਠਣ ਲਈ ਨਹੀਂ ਲਗਾਈ। ਸਾਡੀ ਜਿਹੜੀ ਡਿਊਟੀ ਹੈ ਨਾ ਲੋਕਾਂ ਦੇ ਕੰਮ, ਪਬਲਿਕ ਦੇ ਕੰਮ, ਪਬਲਿਕ 'ਚ ਜਾ ਕੇ ਕਰਾਉਣ ਲਈ ਲਗਾਈ ਹੈ। ਸ਼ਾਇਦ ਜੇ ਅਸੀਂ ਇਮਾਨਦਾਰੀ ਦੇ ਨਾਲ, ਮੈਂ ਆਹ ਗੱਲ ਕਹੀ ਤੀ, ਜੇ ਅਸੀਂ ਸਾਰੇ ਇਮਾਨਦਾਰੀ ਦੇ ਨਾਲ 17 MC ਸਾਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਘਰ ਘਰ ਆਪਣਾ ਉਹਨੂੰ ਮੈਨੇਜਮੈਂਟ ਨੂੰ ਸਹੀ ਕਰ ਲਈਏ, ਲੋਕਾਂ ਦੀ ਸਮੱਸਿਆ ਲੋਕਾਂ 'ਚ ਜਾ ਕੇ ਸਮਝੀਏ, ਮੈਨੂੰ ਨਹੀਂ ਲੱਗਦਾ ਸਾਨੂੰ 20-25 ਸਾਲ ਕਿਸੇ ਵੀ MC ਨੂੰ ਦੁਬਾਰੇ ਵੋਟ ਮੰਗਣ ਦੀ ਲੋੜ ਹੈ। ਜੇ ਅਸੀਂ ਲੋਕਾਂ ਦੇ ਕੰਮ ਕਰੂੰਗੇ ਨਾ, ਆਪਣਾ ਵੋਟ ਪਾ ਦਈਏ। ਵੋਟ ਦੀ ਰਾਜਨੀਤੀ ਹੈ, ਹੋਰ ਕੋਈ ਰਾਜਨੀਤੀ ਨਹੀਂ। ਮੈਂ ਹੋਰ ਦੱਸਣਾ ਚਾਹੁੰਦਾ, ਪੰਜਾਬ ਦੇ ਵਿੱਚ 165 ਨਗਰ ਕੌਂਸਲ ਹੈ, ਉਹ 'ਚੋਂ 162 ਪ੍ਰਧਾਨ ਕਾਂਗਰਸ ਦੇ ਹੈ, ਤਿੰਨ ਅਕਾਲੀ ਦਲ ਦੇ ਹੈ ਮੌਜੂਦਾ ਅੱਜ ਦੇ ਟਾਈਮ 'ਚ। ਇੱਦਾਂ ਹੀ ਸਰਪੰਚ 9800 ਦੇ ਕਰੀਬ ਕਾਂਗਰਸੀ ਹੈ, ਬਾਕੀ 3000 ਦੇ ਪਲੱਸ ਅਕਾਲੀ ਦਲ ਦੇ ਹੈ। ਜਿਹੜੀ ਲੋਕਲ ਬੋਡੀ ਹੁੰਦੀ ਨਾ, ਇਹਨਾਂ ਨੇ ਸਹੂਲਤਾਂ ਦੇਣੀਆਂ ਹੁੰਦੀਆਂ। ਜਿਹੜੇ ਮੰਤਰੀ ਬਣਦੇ, ਜਿਨ੍ਹਾਂ 'ਤੇ ਇਲਜ਼ਾਮ ਲਗਾਉਂਦੇ ਆ MLA, ਉਹਨਾਂ ਨੇ ਤਾਂ ਫੰਡ ਲਿਆ ਕੇ ਦੇਣੇ ਹੁੰਦੇ, ਪੈਸੇ ਅਸੀਂ ਲਗਾਉਣੇ ਹੁੰਦੇ ਆ। ਅਸੀਂ ਪੈਸੇ ਲਗਾਉਣ ਦੇ ਪ੍ਰਤੀ ਕੋਈ ਵੀ ਇਮਾਨਦਾਰ ਨਹੀਂ ਹੈ। ਜਿੰਨੇ ਵੀ ਇਹ ਥੱਲੇ ਕਾਂਗਰਸ ਦਾ ਢਾਂਚਾ ਅੱਜ ਵੀ, ਇਹਨੂੰ ਬਦਲਣ ਦੀ ਲੋੜ ਹੈ ਜੀ, ਤਾਂ ਸਰਕਾਰ
ਕਹਿੰਦੇ ਜਿਹੜੇ MC ਵਿਰੋਧ ਕਰ ਰਹੇ ਨਾ, ਤੁਸੀਂ ਜਾ ਜਾ ਕੇ ਕਹਿੰਦੇ ਸ਼ਿਕਾਇਤਾਂ ਕਰ ਰਹੇ ਮੇਰੀਆਂ, ਕਹਿੰਦਾ ਕਿ ਉਹਨਾਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾਉਣੀ ਆ ਜਾਏ, 17 ਬੰਦੇ ਸਤਿ ਸ੍ਰੀ ਅਕਾਲ ਤਾਂ ਬੁਲਾਉਣੀ ਨਹੀਂ ਆਉਂਦੀ ਤੁਹਾਨੂੰ। ਕਹਿੰਦਾ ਤੁਸੀਂ ਕਹਿੰਦੇ ਕਿ ਵਿਕਾਸ ਕਾਰਜ ਕਰਾਉਣੇ ਆ।
ਮੈਂ ਤਾਂ ਇਹੀ ਕਹੂੰਗਾ ਜੀ, ਪ੍ਰਧਾਨ ਜੀ ਬਹੁਤ ਸਿਆਣੇ ਆ, ਜਿਹੜੇ ਕਿ ਪਹਿਲਾਂ ਆਪਣੀ ਮੰਜੇ ਥੱਲੇ ਲਾਠੀ ਫੇਰੇ ਪਹਿਲਾਂ, ਵੀ ਉਹਨਾਂ ਨੂੰ ਕਿੰਨੀ ਕੁ ਸਤਿ ਸ੍ਰੀ ਅਕਾਲ ਬੁਲਾਉਣੀ ਆਉਂਦੀ ਹੈ। ਹਾਂਜੀ ਹਾਂਜੀ।
ਉਹ ਕਹਿੰਦੇ ਕਿ ਨਾਇਕ ਫਿਲਮ ਵਾਲਾ ਸੋਚਦੇ ਸੀ ਕਿ ਪਤਾ ਨਹੀਂ ਉਹ ਫਿਲਮ ਵਾਲਾ ਹੀ ਕੰਮ ਚੱਲਦਾ, ਕਹਿੰਦਾ ਫਿਲਮ ਨਹੀਂ ਚੱਲਦੀ ਇੱਥੇ, ਕਹਿੰਦਾ ਰੀਅਲ ਚੱਲਦਾ ਕੰਮ ਸਾਰਾ ਕੁਝ, ਪ੍ਰਧਾਨਗੀ ਨਹੀਂ ਮਿਲਦੀ।
ਵੀਰ ਜੀ, ਅਸੀਂ ਤਾਂ ਕੋਈ ਪ੍ਰਧਾਨਗੀ ਦੀ ਦੌੜ ਵਿੱਚ ਹੈ ਹੀ ਨਹੀਂ ਜੀ। ਅਸੀਂ ਤਾਂ ਲੋਕਾਂ ਨੇ ਦੂਜੀ ਵਾਰੀ ਚੁਣਿਆ, ਪ੍ਰਧਾਨ ਤਾਂ ਪਹਿਲੀ ਵਾਰੀ MC ਬਣਿਆ। ਸਾਨੂੰ ਲੋਕਾਂ ਨੇ ਦੂਜੀ ਵਾਰੀ ਚੁਣ ਕੇ ਭੇਜਿਆ। ਹੋ ਸਕਦਾ ਸਾਡਾ ਰੁਤਬਾ ਸ਼ਹਿਰ 'ਚ ਉਹਦੇ ਪ੍ਰਧਾਨਗੀ ਤੇ ਵੱਧੇ ਹੋਵੇ, ਜੋ ਲੋਕਾਂ 'ਚ ਮਾਣ ਸਤਿਕਾਰ ਆ ਸਾਡਾ।
ਹੁਣ ਕਹਿੰਦਾ ਕਹਿੰਦਾ ਅਗਲੀ ਵਾਰੀ MC ਬਣਨ ਦਾ ਵੀ ਸੁਪਨਾ ਕਹਿੰਦਾ ਉਹਨੂੰ ਪ੍ਰਾਪਤ ਨਹੀਂ ਹੋਣਾ, ਇੱਕ ਤਰ੍ਹਾਂ ਦਾ ਇਹ ਇਸ਼ਾਰਾ ਦਿੱਤਾ। ਕਹਿੰਦਾ MC ਵੀ ਕਹਿੰਦਾ ਭੁੱਲ ਜਾਣ, ਹੁਣ ਲੋਕ ਬਣਾਉਣਗੇ ਉਹਨਾਂ ਨੂੰ।
ਦੇਖੋ ਜੀ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਕੋਈ ਕਿਸੇ ਦੀ ਮੱਥੇ ਦੀ ਨਹੀਂ ਤਾਰ ਸਕਦਾ। ਜੇ ਕਹਿ ਲਓ ਵੀ ਪੁਰਾਣੇ CM ਨਹੀਂ ਰਹੇ, ਹੈਂ ਜੀ, ਤਾਂ ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹਨੂੰ ਸੋਚਦੇ ਤੇ ਵੀ ਉਹ ਮੁੱਖ ਮੰਤਰੀ ਨਹੀਂ ਬਣ ਸਕਦਾ, ਅੱਜ ਉਹ ਸਾਡੇ ਪੰਜਾਬ ਸਟੇਟ ਦਾ ਰਾਜਾ ਹੈ ਜੀ। ਹਾਂਜੀ।
ਅੱਛਾ ਨੰਦੀਪਾਲ ਜੀ, ਤੁਹਾਡੇ ਵਾਰਡ ਵਾਲੇ ਪਾਸੇ ਬਹੁਤ ਵਿਕਾਸ ਕਾਰਜ ਨੇ, ਇਹ ਲੋਕ ਉਡੀਕ ਰਹੇ ਨੇ ਕਦੋਂ ਹੋਣਗੇ। ਇੱਕ ਆਪਾਂ ਬਾਰਾ ਮੰਦਰ ਦੀ ਗੱਲ ਕਰੀਏ, ਉਸ ਪਾਸੇ ਨਦੀ, ਤੁਸੀਂ ਕੰਮ ਵੀ ਸ਼ੁਰੂ ਕੀਤਾ ਸੀ ਮੇਰੇ ਖਿਆਲ, ਤਾਂ ਉਹ ਕੰਮ ਦਾ ਕੀ ਬਣਿਆ? ਅੱਗੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਕੀ ਕੀਤਾ ਜਾ ਰਿਹਾ ਜੀ?
ਇਸ ਤਰ੍ਹਾਂ ਜੀ, ਇਹ ਪਹਿਲਾਂ ਡਰੇਨੇਜ ਡਿਪਾਰਟਮੈਂਟ ਦੇ NOC ਲੈਣੇ ਵਾਸਤੇ ਨਾ ਕਾਫੀ ਜੱਦੋ-ਜਹਿਦ ਕਰੀ, ਤਾਂ ਉਹਨਾਂ ਦੇ ਗੁਰਿੰਦਰ ਸਿੰਘ ਜੇਈ ਨੇ ਸਾਨੂੰ ਕੋਈ 25/6 ਨੂੰ NOC ਨਗਰ ਕੌਂਸਲ ਨੂੰ ਦੇਈ। ਨਗਰ ਕੌਂਸਲ ਨੇ ਉੱਥੇ ਕੰਮ ਸ਼ੁਰੂ ਕਰਾ ਦਿੱਤਾ। ਮੈਂ ਤੇ EO ਸਾਹਿਬ ਤੇ ਜੇਈ ਸਾਹਿਬ ਉੱਥੇ ਗਏ ਤੇ ਉੱਥੇ 12 15 ਦੇ ਕੁਛ ਅਸੀਂ ਉਹਨਾਂ ਦੇ ਪ੍ਰਧਾਨ ਵੀ ਨਾਲ ਲਏ। ਪੋਪਲਾਈਨ ਲਾ ਕੇ ਮੈਡਮ ਦੇ ਇਸ਼ਾਰੇ ਦੇ ਗੈਲ, ਜਿਹੜੀ ਸਾਡੀ ਅਨਮੋਲ ਗਗਨ ਮੈਡਮ ਹੈ, ਬਹੁਤ ਹੀ ਅੱਛੀ ਸੋਚ ਰੱਖਦੇ ਹੈ। ਉਹਨਾਂ ਦੀ ਸੋਚ ਦੇ ਇਸ਼ਾਰੇ 'ਤੇ ਉਹ ਕੰਮ ਸ਼ੁਰੂ ਹੋਇਆ, ਪਰ ਪਤਾ ਨਹੀਂ ਕਿਹੜੀ ਸਿਆਸਤਾਂ ਦੇ ਕਾਰਨ ਉਹ ਕੰਮ ਵਿੱਚੇ ਰੋਕ ਤਿਆ। ਉੱਥੇ ਬਹੁਤ ਮਾੜਾ ਹਾਲ ਹੈ। ਪਿਛਲੇ ਲਾਸਟ ਈਅਰ ਜਿਹੜਾ ਹੜ੍ਹ ਆਇਆ ਤਾ 9 ਜੁਲਾਈ ਨੂੰ, ਉਹਦੇ ਵਿੱਚ ਘਰ ਵੀ ਹੜ੍ਹ ਗਿਆ ਤਾ, ਉਸ ਤੋਂ ਪਹਿਲਾਂ ਵੀ ਘਰ ਹੜ੍ਹ ਗਏ, ਤਾਂ ਉੱਥੇ ਕਾਫੀ ਜ਼ਮੀਨ ਵੀ ਉਹਨਾਂ ਦੀ ਬੇਕਾਰ ਹੋ ਗਈ। ਮੈਂ ਅੱਜ ਵੀ ਇਹ ਮੈਡਮ ਅਨਮੋਲ ਗਗਨ ਨੇ ਇਹ ਮੁੱਦਾ ਚੱਕਿਆ, ਅਸੀਂ ਸਾਰਿਆਂ ਨੇ ਚੱਕਿਆ, ਤਾਂ ਇਹ ਬੜੀ ਜਲਦੀ ਕੰਮ ਉੱਥੇ ਹੋ ਰਿਹਾ। ਔਰ ਉੱਥੇ ਦੀ ਸਾਫ਼ ਸਫਾਈ ਬਾਰੇ ਸੁਮਨ ਮੈਡਮ ਨੇ ਕਿਹਾ ਆ ਕੇ ਬਾਰਾਂ ਮੰਦਰਾਂ ਦੀ, ਤਾਂ ਉਹਨਾਂ ਦੀ ਗੱਲ ਦੇ ਉੱਪਰ ਗੌਰ ਕਰਕੇ ਮੈਡਮ ਨੇ ਸਪੈਸ਼ਲ ਡਿਊਟੀ ਲਾਈ EO ਸਾਹਿਬ ਦੀ। ਇਹਦੀ ਸਾਰੀ ਕਰਕੇ ਕੰਮ ਇਹਦਾ ਟੈਂਡਰ ਦਿਆ ਜਾਊਗਾ, ਟੈਂਡਰ ਲਗਾਇਆ ਜਾਊਗਾ, ਟੈਂਡਰ ਦੇ ਬਾਅਦ ਇਹ ਕੰਮ ਨੇਪਰੇ ਚੜ੍ਹਾਇਆ ਜਾਊਗਾ।
ਅੱਛਾ, ਇੱਕ ਲਾਸਟ ਸਵਾਲ ਹੈ। ਕਹਿੰਦੇ ਕਿ ਨਜਾਇਜ਼ ਕਲੋਨੀਆਂ ਉਸਾਰੀਆਂ ਜਾ ਰਹੀਆਂ ਨੇ, ਕਿ ਮੰਤਰੀ ਸਾਹਿਬ ਨੂੰ ਉਸ ਵੱਲ ਧਿਆਨ ਚਾਹੀਦਾ ਹੈ। ਕਹਿੰਦੇ ਉਹਨਾਂ ਦੀ ਟੀਮ ਤਾਂ ਬਾਰ-ਬਾਰ ਮੀਡੀਆ ਅੱਗੇ ਕਹਿੰਦੇ ਕਿ ਅਸੀਂ ਟੀਮ ਆ ਆਮ ਆਦਮੀ ਪਾਰਟੀ ਦੀ, ਅਨਮੋਲ ਮਾਨ ਦੀ ਟੀਮ ਆ। ਕਹਿੰਦਾ ਕਿ ਉਹਨਾਂ ਦੇ ਬਿਲਕੁਲ ਅੱਖਾਂ ਦੇ ਸਾਹਮਣੇ ਨਜਾਇਜ਼ ਉਸਾਰੀਆਂ ਹੋ ਰਹੀਆਂ, ਨਜਾਇਜ਼ ਕਲੋਨੀਆਂ ਬਣ ਰਹੀਆਂ, ਨਦੀਆਂ ਦੇ ਵਿਚਕਾਰ ਕੱਟੀਆਂ ਜਾ ਰਹੀਆਂ, ਕਿ ਉੱਥੇ ਮੰਤਰੀ ਸਾਹਿਬ ਦੇ ਧਿਆਨ 'ਚ ਨਹੀਂ ਲਿਆ ਸਕਦੇ ਇਹ?
ਪ੍ਰਧਾਨ ਜੀ ਦੇ ਸਮੇਤ ਸਾਰੇ ਜਿਹੜੇ ਕੌਂਸਲਰ ਹੈ ਨਾ ਜੀ, ਸਾਡੀ ਟੀਮ ਨੂੰ ਛੱਡ ਕੇ ਸਾਰੇ ਕਲੋਨਾਈਜ਼ਰ ਹੈ ਜੀ।
ਅੱਛਾ।
ਖੁਦ ਕਲੋਨਾਈਜ਼ਰ ਹੈ।
ਕਲੋਨੀ ਆਪ ਕਰਦੇ ਆ?
ਆਪ ਕੱਟਦੇ ਆ।
ਕਰੋੜਾਂ ਰੁਪਇਆ ਸਰਕਾਰ ਦਾ ਦੇਣਾ ਇਹਨਾਂ ਲੋਕਾਂ ਨੇ ਜੀ।
ਬਕਾਇਆ ਪਿਆ ਹੈ।
ਬਕਾਇਆ ਪਿਆ।
ਜਿਹੜੀ ਨਵੀਆਂ ਕੱਟ ਹੋ ਰਹੀਆਂ ਉਹਨਾਂ ਨੂੰ ਤਾਂ ਰੋਕ ਦਿਓ।
ਨਵੀਆਂ ਬਾਰੇ ਜੋ ਹਾਊਸ 'ਚ ਵਿਰੋਧ ਹੋਇਆ, ਅਸੀਂ ਤਾਂ ਇਹ ਨਜਾਇਜ਼ ਕਲੋਨੀ ਦੇ ਹੱਕ 'ਚ ਨਹੀਂ ਹੈ ਜੀ ਕਿਸੇ ਦੇ।
ਤੁਸੀਂ ਲਿਆਏ ਮੰਤਰੀ ਸਾਹਿਬ ਧਿਆਨ 'ਚ?
ਲਿਆਂਦਾ ਜੀ।
ਕੀ ਉਹਨਾਂ ਨੇ ਕੀ ਕਿਹਾ ਹੁਣ?
ਪ੍ਰਧਾਨ ਜੀ ਕਹਿੰਦੇ ਜੋ ਜਾਇਜ਼ ਜਾਇਜ਼ ਹੋਊਗਾ, ਨਜਾਇਜ਼ ਹੋਊਗਾ, ਸਾਹਮਣੇ ਆਊਗਾ ਪਬਲਿਕ ਦੇ ਜੀ।
ਅੱਛਾ, ਹੁਣ ਮੰਤਰੀ ਸਾਹਿਬ ਨੂੰ ਖੁਦ ਇਨਵੋਲਵ ਹੋਣਾ ਪਿਆ ਇਸ ਮੀਟਿੰਗ ਦੇ ਵਿੱਚ।
ਹਾਂਜੀ।
ਪਿਛਲੀਆਂ 'ਚ ਭਾਵੇਂ ਨਹੀਂ ਪਹੁੰਚ ਸਕੇ, ਪਰ ਹੁਣ ਜਿਹੜੇ 10 10.5 ਕਰੋੜ ਦੇ ਪਾਸ ਹੋਏ ਨੇ ਹਨਾ ਪੂਰੇ ਕੰਮ, ਉਹ ਆਸ ਲੱਗਦੀ ਹੈ ਕਿ ਮੰਤਰੀ ਸਾਹਿਬ ਬਿਲਕੁਲ ਦੇਖ ਕੇ ਦੇਖ ਰੇਖ ਦੇ ਵਿੱਚ ਇਹ ਕੰਮ ਕਰਾਉਣਗੇ, ਕਿ ਇਕੱਲਾ ਏਜੰਡਾ ਨਹੀਂ, ਕੰਮ ਵੀ ਕਰਾਉਣ ਤੁਹਾਨੂੰ।
ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਪਿਛਲੇ 3.5 ਕਰੋੜ 4 ਕਰੋੜ ਰੁਪਏ ਦੇ ਕੰਮ ਪਾਸ ਹੋਏ ਪਏ ਆ ਜੀ ਕਾਗਜ਼ਾਂ ਦੇ ਵਿੱਚ, ਲੋੜ ਹੈ ਸ਼ਹਿਰ ਨੂੰ ਉਹਨਾਂ ਕੰਮਾਂ ਨੂੰ ਸ਼ੁਰੂ ਕਰਾਉਣ ਦੀ।
ਹਾਂਜੀ,
ਪ੍ਰਧਾਨ ਜੀ ਉਸ ਪਾਸੇ ਜਾਂਦੇ ਨਹੀਂ ਆ, ਲੋਕਾਂ ਨੂੰ ਮਿੱਠੀਆਂ ਗੋਲੀਆਂ ਜ਼ਰੂਰ ਦੇਈ ਜਾਂਦੇ ਆ ਵੀ 10 ਕਰੋੜ ਦੇ ਪਾਸ ਕਰਤੇ ਜੀ, 20 ਦੇ ਪਾਸ ਕਰਤੇ। ਕਰਨਾ ਕਹਿੰਦੇ ਕਿਹਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ, ਇਹ ਕਹਾਣੀ ਹੈ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਹੈ ਤੇ ਨਾਲ ਕੁਰਾਲੀ ਦੇ ਅਲੱਗ-ਅਲੱਗ ਵਾਰਡ ਤੋਂ MC ਨੇ, ਜਿਨ੍ਹਾਂ ਨੇ ਅੱਜ ਮੀਟਿੰਗ ਨੂੰ ਸੰਬੋਧਿਤ ਕੀਤੀ। ਅਲੱਗ-ਅਲੱਗ ਆਪਣੇ ਵਿਕਾਸ ਕਾਰਜਾਂ ਨੂੰ ਇਹ ਗੱਲ ਰੱਖੀ ਗਈ ਸੀ, ਪਰ ਦੂਜਾ ਦੱਸਿਆ ਗਿਆ ਕਿ ਜੋ 10.5 ਕਰੋੜ ਰੁਪਏ ਦੇ ਇਹ ਪ੍ਰੋਜੈਕਟ ਪਾਸ ਕੀਤੇ ਗਏ, ਉਹਨਾਂ ਵਿੱਚ ਕੋਈ ਲੱਗਦਾ ਨਹੀਂ ਕਿ ਸਿਰੇ ਚੜ੍ਹੇਗਾ, ਕੋਈ ਪਹਿਲਾਂ ਵੀ ਜਿਹੜੇ ਪਾਸ ਕੀਤੇ ਹੋਏ ਨੇ ਉਹਨਾਂ ਦਾ ਕੰਮ ਵਿਚਕਾਰ ਰੁਕਿਆ ਹੋਇਆ ਹੈ, ਉਹਨਾਂ ਦੇ ਏਜੰਡੇ ਸਿਰੇ ਨਹੀਂ ਚੜ੍ਹ ਰਹੇ, ਜਿਸ ਨੂੰ ਲੈ ਕੇ ਹੁਣ ਨਵੇਂ ਕੰਮਾਂ ਦਾ ਇੱਕ ਵੱਡਾ ਏਜੰਡਾ ਲੈ ਕੇ ਆਏ ਨੇ। ਪਰ ਹੁਣ ਦੇਖਦੇ ਕਿ ਮੰਤਰੀ ਅਨਮੋਲ ਮਾਨ ਦੀ ਦੇਖ ਰੇਖ ਦੇ ਵਿੱਚ ਪੂਰੀ ਮੀਟਿੰਗ ਹੋਈ ਹੈ। ਕਈ ਨਜਾਇਜ਼ ਕਲੋਨੀਆਂ ਉਸਾਰੀਆਂ ਜਾ ਰਹੀਆਂ ਨੇ ਕੁਰਾਲੀ ਦੇ ਵਿੱਚ। ਲੋਕਾਂ ਦੇ ਵਿੱਚ ਆਉਣ ਵਾਲੇ ਦਿਨ 'ਚ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਕਿ ਅਗਰ ਬਾਰਿਸ਼ਾਂ ਪੈਂਦੇ ਨੇ, ਹੜ੍ਹ ਵਰਗੇ ਹਾਲਾਤ ਬਣਦੇ ਨੇ, ਤਾਂ ਕਿਤੇ ਨਾ ਕਿਤੇ ਮੁੜ ਕੁਰਾਲੀ ਖਤਰੇ ਦੇ ਵਿੱਚ ਪੈ ਸਕਦੀ ਹੈ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਕਦੋਂ ਵਿਕਾਸ ਕਾਰਜ ਸਿਰੇ ਚੜ੍ਹਦੇ ਨੇ, ਜੋ ਨਦੀ ਸਿਸਵਾਂ ਵਾਲੀ ਨਦੀ ਹੈ, ਕਦੋਂ ਉਹਦੀ ਸਾਫ਼ ਸਫਾਈ ਆਉਂਦਾ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।